ਲੜਦਾ ਯਹੋਵਾ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ, ਉਹ ਜੰਗ ਕਦੇ ਨਹੀਂ ਹਾਰਦੇ। ਜਿਨ੍ਹਾਂ ਅੱਗੇ ਅੱਗੇ ਚੱਲਦਾ ਯਹੋਵਾ, ਜਿਨ੍ਹਾਂ ਅੱਗੇ ਅੱਗੇ ਚੱਲਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ।
ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ, ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ। ਇਹ ਸੁਣਿਆ ਜ਼ਰੂਰ ਹੈ, ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ, ਉਹ ਵਾਕਿਆ ਨਹੀਂ ਜੰਗ ਹਾਰਦੇ, ਤੇ ਜਿਹੜੇ ਹਾਰ ਜਾਂਦੇ ਉਹਨਾਂ ਦੇ ਦਿਲਾਂ ਵਿੱਚ ਨਹੀਂ ਵਸਿਆ ਹੁੰਦਾ। ਅੱਜ ਕਿੰਨੇ ਨੇ ਆਪਣਾ ਦਿਲ ਖੋਲ੍ਹਣਗੇ ਤੇ ਯਹੋਵਾ ਵਾਸ ਕਰੇਗਾ। ਫਿਰ ਤੁਸੀਂ ਜਿੱਥੇ ਵੀ ਖੜੇ ਹੋਵੋਗੇ, ਅਜ਼ਮਾਇਸ਼ ਤੇਰੇ ਅੱਗੇ ਖੜ ਨਹੀਂ ਸਕੇਗਾ। ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ, ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ, ਜਿਨ੍ਹਾਂ ਦਿਲਾਂ ਵਿੱਚ ਵਸਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ।
ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਫੌਜਾਂ ਬਾਹਾਂ ਲੈ ਕੇ ਆਉਣ ਨਾਲ ਲੱਖੋ ਲੱਖ ਰੱਥ, ਵੇਖ ਜਾਂਦੇ ਯਹੋਵਾ ਦਾ ਜਲਾਲੀ ਹੱਥ।
ਫੌਜਾਂ ਬਾਹਾਂ ਲੈ ਕੇ ਆਉਣ ਨਾਲ ਲੱਖੋਂ ਲੱਖ ਰੱਥ, ਹਿੱਲ ਜਾਂਦੇ ਵੇਖ ਕੇ ਯਹੋਵਾ ਦਾ ਜਲਾਲੀ ਹੱਥ।
ਹੱਥ ਜਿਨ੍ਹਾਂ ਦਾ ਫੜਦਾ ਯਹੋਵਾ, ਹੱਥ ਜਿਨ੍ਹਾਂ ਦਾ ਫੜਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਉਹ ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਉਹ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਉਹ ਜੰਗ ਕਦੇ ਨਹੀਂ ਹਾਰਦੇ।
ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ? ਕਰੇਗਾ ਜੋ ਜ਼ਰੂਰਤ ਉਹ ਮੌਤ ਨੂੰ ਪੁਕਾਰੇਗਾ।
ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ? ਕਰੇਗਾ ਜੋ ਜ਼ਰੂਰਤ ਉਹ ਮੌਤ ਨੂੰ ਪੁਕਾਰੇਗਾ।
ਯਹੋਵਾ ਦੇ
ਦੀਵਾਨਿਆਂ ਨੂੰ ਕੌਣ ਲਲਕਾਰੇਗਾ?
ਕੌਣ ਲਲਕਾਰੇਗਾ?
ਕਰੇਗਾ ਜੋ ਜ਼ਰੂਰਤ ਉਹ ਮੌਤ ਨੂੰ ਪੁਕਾਰੇਗਾ।
ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ?
ਕਰੇਗਾ ਜੋ ਜ਼ਰੂਰਤ ਉਹ ਮੌਤ ਨੂੰ ਪੁਕਾਰੇਗਾ। ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ? ਕਰੇਗਾ ਜੋ ਜ਼ਰੂਰਤ ਉਹ ਮੌਤ ਨੂੰ ਪੁਕਾਰੇਗਾ।
ਜ਼ੋਰ ਜਿਨ੍ਹਾਂ ਦਾ ਬੰਨ੍ਹਦਾ ਯਹੋਵਾ, ਜ਼ੋਰ ਜਿਨ੍ਹਾਂ ਦਾ ਬੰਨ੍ਹਦਾ ਯਹੋਵਾ, ਉਹ ਜੰਗ ਕਦੇ ਨਹੀਂ
ਹਾਰਦੇ, ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ। ਉਹ ਜੰਗ ਕਦੇ ਨਹੀਂ ਹਾਰਦੇ।
ਉਹ ਨਹੀਂ ਹਾਰਦੇ, ਉਹ ਜੰਗ ਕਦੇ ਨਹੀਂ ਹਾਰਦੇ।